ਕੋਰੀਡੋਰ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਪਾਣੀ ਦੇ ਬਹਾੜ ਦਾ ਆਇਆ ਸੀ ਡੇਰਾ ਬਾਬਾ ਨਾਨਕ, ਅਸੀਂ ਉਸ ਇਸ ਟਾਈਮ ਉੱਥੇ ਹਾਂ ਜੋੜੀਆ ਖੁਰਦ ਦੇ ਵਿੱਚ, ਤੇ ਆਹ ਜਿੱਥੇ ਘਰਾਂ ਦੇ ਵਿੱਚ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਆਇਆ ਸੀ, ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਹਾਂ। ਆਹ ਇੱਕ ਪਰਿਵਾਰ ਹੈ, ਇਹਨਾਂ ਦੇ ਘਰੇ ਵੀ ਜਿਹੜਾ ਆਇਆ ਸੀ ਪਾਣੀ, ਆ ਬੈੱਡ ਵੀ, ਅਲਮਾਰੀਆਂ, ਸਾਰਾ ਕੁਝ ਗਾਰੇ ਦੇ ਨਾਲ ਹੀ ਭਰੀਆਂ ਹੋਈਆਂ ਨੇ। ਤੇ ਜਿਹੜਾ ਭੈਣ ਆ, ਇਹਨਾਂ ਦਾ ਘਰ ਵਾਲਾ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਵੀ ਆ ਤੇ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚੋਂ ਲੰਘ ਰਹੇ ਨੇ। ਤੇ ਬਾਕੀ ਵੀਰ ਜੀ ਆਪਣਾ ਮੋਬਾਈਲ ਨੰਬਰ ਦੱਸ ਸਕਦੇ ਆ, ਤੇ ਤੁਸੀਂ ਜੇ ਹੈਲਪ ਕਰ ਸਕਦੇ ਹੋ, ਮੇਰੇ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਬੇਨਤੀ ਆ, ਆਪਾਂ ਇਸ ਪਰਿਵਾਰ ਦੀ ਜਿਹੜੀ ਹੈਲਪ ਆ ਉਹ ਕਰੀਏ। ਤੇ ਬਾਕੀ ਵੀਰ ਜੀ ਆਪਣਾ ਦੀ ਮੋਬਾਈਲ ਨੰਬਰ ਦੱਸ ਦਿਓ, ਬਾਕੀ ਹਾਲਾਤ ਦੱਸ ਦਿਓ।
ਅਠਾਨਵੇਂ ਇੱਕ ਬਵੰਜਾ
ਹਾਂਜੀ।
ਹਾਂਜੀ ਬਾਬਾ ਜੀ, ਇਹਦਾ ਘਰ ਵਾਲਾ ਬਹੁਤ ਜ਼ਿਆਦਾ ਹੀ
ਤਰਵੰਜਾ ਤਿੰਨ ਸਤਾਈ।
ਪਰਿਵਾਰ ਦਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਬਵੰਜਾ ਤਰਵੰਜਾ ਦੋ ਸੌ ਸਤਾਈ, ਪਰਿਵਾਰ
ਬਿਮਾਰ ਆ, ਛੋਟਾ ਬੇਟਾ ਮੇਰਾ।
ਨਹੀਂ ਨਹੀਂ, ਤਿੰਨ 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 ਸਤਾਈ।
ਤਰਵੰਜਾ ਤਿੰਨ ਸਤਾਈ ਪਰਿਵਾਰ ਦਾ ਨੰਬਰ ਹੈ ਜੀ। ਜੇ ਮੇਰਾ ਕੋਈ ਵੀਰ ਸਿੱਧੀ ਵੀ ਹੈਲਪ ਕਰ ਸਕਦਾ ਵਾ, ਇਸ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਇਹਨਾਂ ਨੂੰ ਆ ਕੇ ਹੈਲਪ ਕਰ ਸਕਦੇ ਹੋ।
ਭਾਜੀ ਕੁਛ ਵੀ ਨਹੀਂ,
ਬਾਕੀ ਭੈਣ ਨੂੰ ਬੋਲ ਦੇਣਗੇ ਕੀ।
ਬਾਕੀ ਕੁਛ ਵੀ ਨਹੀਂ ਭਾਜੀ ਬਚਿਆ, ਤੁਹਾਨੂੰ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।
ਕੋਈ ਚਾਦਰ ਨਹੀਂ ਬਚੀ, ਕੋਈ ਗੱਦਾ ਨਹੀਂ ਬਚਿਆ, ਕੋਈ ਸੋਫਾ ਨਹੀਂ, ਕੱਪੜਾ ਪਾਉਣ ਵਾਲੇ ਕੱਪੜੇ ਵੀ ਨਹੀਂ ਬਚੇ।
ਤੇ ਨਾਲੇ ਇੱਕ ਹੋਰ ਬੇਨਤੀ ਹੈ, ਇੱਥੇ ਜਿਹੜੀ ਜਿਹੜੀ ਸੰਗਤ ਨੂੰ ਜ਼ਿਆਦਾ ਲੋੜ ਆ, ਕੱਪੜੇ ਦੀ ਲੋੜ ਆ,
ਬਾਬਾ ਜੀ, ਆ ਜਿਹੜੇ ਕੱਪੜੇ ਆਪਾਂ ਮੰਗ ਕੇ ਪਾਏ ਆ,
ਮੰਗ ਕੇ ਪਾਏ ਭਾਜੀ,
ਬਾਕੀ ਕੱਪੜਿਆਂ ਦੀ ਲੋੜ ਆ ਇਸ ਪਰਿਵਾਰ ਨੂੰ ਇੱਧਰਲੇ ਏਰੀਏ ਦੇ ਵਿੱਚ, ਕਿਉਂਕਿ ਕੱਪੜਾ ਕੋਈ ਬਚਿਆ ਹੀ ਨਹੀਂ ਇਹਨਾਂ ਦਾ।
ਮੰਗ ਕੇ ਪਾਏ ਹੋਏ ਨੇ। ਸਾਡੇ ਘਰ ਨਾ ਕੋਈ ਕੱਪੜਾ, ਵੈਸੇ ਵੀ ਸਾਡੇ ਘਰ ਵਿੱਚ ਥੋੜੀ ਗਰੀਬੀ
ਜੋ
ਕੋਈ ਕੁਛ ਨਹੀਂ ਬਚਿਆ ਭਾਜੀ।
ਵੈਸੇ ਵੀ ਹੈਗੀ ਸੀ, ਮਤਲਬ ਪਹਿਲਾਂ ਵੀ ਸਾਡਾ ਟੰਗ ਦੁਆਲਾ ਚੱਲਦਾ ਸੀ।
ਜਿਹੜਾ ਸਾਰਾ ਸਮਾਨ ਸੀਗਾ ਉਹ ਪਾਣੀ ਦੇ ਵਿੱਚ ਜਿਹੜਾ ਰੁੜ ਗਿਆ ਵਾ, ਤੇ ਪਰਿਵਾਰ ਦੇ ਕੋਲ ਬਚਿਆ ਵੀ ਕੁਛ ਨਹੀਂ। ਜਿਹੜਾ ਸਾਰਾ ਹੀ ਸਮਾਨ ਲੱਕੜ ਦਾ ਉਹ ਸਾਰਾ ਟੁੱਟ ਟੁੱਟ ਗਿਆ, ਗਲ ਗੁਲ ਗਿਆ। ਬਾਕੀ ਕਮਰੇ ਦੇ ਵਿੱਚ ਇੰਨਾ ਚਿੱਕੜ ਚੁੱਕੜਿਆ, ਹਜੇ ਸਫਾਈਆਂ ਹੀ ਕਰਦੇ ਪਏ ਆ। ਤੇ ਬਾਕੀ ਬੇਨਤੀ ਹੈ ਜੀ ਸਾਰੀ ਸੰਗਤ ਨੂੰ, ਜੇ ਕੋਈ ਕੱਪੜੇ ਦਾ ਹੀਲਾ ਕੋਈ ਕਰ ਸਕਦਾ ਵਾ ਇਸ ਇੱਥੇ ਇਸ ਏਰੀਏ ਦੇ ਵਿੱਚ ਆ ਕੇ, ਕੋਈ ਸਿੱਧੀ ਆ ਕੇ ਹੈਲਪ ਕਰੋ। ਆ ਕੇ ਤੁਸੀਂ ਦੇਖ ਕੇ ਜਿਹੜੇ ਜਿਹੜੇ ਪਰਿਵਾਰਾਂ ਨੂੰ ਲੋੜ ਆ ਉਹ ਇੱਥੋਂ ਤੱਕ ਜਿਹੜੀ ਪਹੁੰਚਦੀ ਤੁਸੀਂ ਆਪ ਕਰ ਸਕਦੇ ਹੋ। ਜੇ ਬਾਕੀ ਸਾਡੇ ਥਰੂ ਕਰਾਉਣਾ ਚਾਹੁੰਦੇ, ਸਾਡਾ ਨੰਬਰ ਹੈਗਾ ਜੀ ਬਾਹਠ ਅੱਠ ਸੌ ਤੇਤੀ ਇੱਕੀ ਛੇ ਸੌ ਬਾਰਾਂ। ਆਪਾਂ ਜਿੰਨਾ ਤੱਕ ਇੱਧਰ ਸੇਵਾਵਾਂ ਚੱਲਦੀਆਂ ਸੀ, ਜਦ ਤੱਕ ਇੱਥੇ ਹੀ ਸੇਵਾਵਾਂ ਚੱਲਦੀਆਂ ਰਹਿਣਗੀਆਂ ਆਪਣੀਆਂ, ਆਪਣੀ ਜਥੇਬੰਦੀ ਵੱਲੋਂ ਸੇਵਾਵਾਂ ਕਰਦੇ ਪਏ। ਕਿ ਬਾਕੀ ਸਿੱਖ ਯੂਥ ਫੈਡਰੇਸ਼ਨ ਭਿੰਡਰਾਂ ਵਾਲੇ ਵੀ, ਉਹ ਵੀ ਸਾਡੇ ਨਾਲ ਸ਼ਨੀਵਾਰ ਤੋਂ ਸੇਵਾਵਾਂ ਨਿਭਾ ਰਹੇ ਨੇ।
ਉਹ ਆਏ
ਤੇ ਬਾਕੀ ਭੈਣ ਜੀ, ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਸੰਗਤ ਨੂੰ।
ਕਹਿ ਉਹ ਘਰ ਠੀਕ ਨਹੀਂ,
ਬੇਟਾ ਜੀ ਕਹੋ, ਸਾਡਾ ਘਰ ਵਾਲਾ ਠੀਕ ਨਹੀਂ ਹੈਗਾ, ਮੈਨੂੰ ਉਹਦੀ ਵੀ ਮਦਦ ਚਾਹੀਦੀ ਆ।
ਕੋਈ ਇਲਾਜ ਹੋ ਜੇ ਭਾਜੀ।
ਲਿਆਓ ਮੇਰੇ ਨਾਲ ਗੱਲ।
ਲੱਤ ਲੱਤ ਤੇ ਕੁਛ ਲੜ ਗਿਆ, ਲੱਤ ਹੈ ਨਹੀਂ ਬੋਲਿਆ ਜਾਣ ਰਿਹਾ ਭਾਜੀ,
ਅੱਛਾ ਮਾਤਾ ਜੀ ਬੋਲੋ।
ਬੋਲਿਆ ਨਹੀਂ ਜਾਂਦੇ, ਲਿਆਓ।
ਟੈਨਸ਼ਨ ਬਹੁਤ ਬੁਰੀ ਆ।
ਹਾਂਜੀ ਬੇਟਾ, ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬੇਨਤੀ ਕੀਤੀ ਜਾਂਦੀ ਹੈ ਵੀ ਸਾਡੇ ਘਰ ਵਿੱਚ ਕੁਛ ਵੀ ਮਤਲਬ ਬਿਲਕੁਲ ਕੁਝ ਨਹੀਂ ਰਹਿ ਗਿਆ ਹੈਗਾ। ਸਾਨੂੰ ਦੋ ਦਿਨ ਕਿਸੇ ਦੇ ਘਰ ਵਿੱਚ ਰੋਟੀ ਆਈ, ਫਿਰ ਬਾਅਦ ਵਿੱਚ ਸਾਨੂੰ ਦਰਬਾਰ ਸਾਹਿਬ ਅੱਜ ਤੱਕ ਵੀ ਲੰਗਰ ਅਸੀਂ ਦਰਬਾਰ ਸਾਹਿਬ ਦਾ ਲਿਆ ਕੇ ਖਾਣ ਰਹੇ ਆ। ਤੇ ਨਾ ਹੀ ਸਾਡਾ ਪਹਿਲਾਂ ਵੀ ਸਾਡੇ ਘਰ ਵਿੱਚ ਥੋੜੀ ਥੋੜੀ ਨਹੀਂ ਕਾਫੀ ਗਰੀਬੀ ਸੀ, ਤਾਂ ਅਸੀਂ ਆਪਣਾ ਝੱਟ ਗੁਜ਼ਾਰਾ ਲੰਘਾਉਂਦੇ ਤੇ ਹੁਣ ਆ ਕੇ ਵੇਖੋ ਬਾਬਾ ਜੀ, ਸਾਰਾ ਕੁਝ ਹੀ ਸਾਡਾ ਉੱਜੜ ਗਿਆ, ਨਾ ਸਾਡੇ ਘਰ ਕੋਈ ਪਿਆ ਨਾ ਕੱਪੜਾ। ਜੋ ਅਸੀਂ ਆਪਣੇ ਗਲ ਵਿੱਚ ਮੇਰੇ ਬੇਟੇ ਨੇ, ਨੂੰਹ ਨੇ, ਇਹਨੇ ਇੱਕ ਬੇਟਾ ਮੇਰਾ ਹਸਪਤਾਲ ਵਿੱਚ ਬਿਮਾਰ ਹੈ, ਉਹ ਇਲਾਜ ਨਹੀਂ ਹੋਣ ਡਿਆ, ਨਾ ਕੋਈ ਸਾਡੇ ਕੋਲ ਪੈਸਾ ਨਾ ਧੇਲਾ। ਅਸੀਂ ਬਹੁਤ ਜ਼ਿਆਦਾ ਤੰਗ ਆ। ਅਸੀਂ ਦੋ ਦਿਨ ਕਹਿੰਦੇ ਅਸੀਂ ਹੜ੍ਹ ਦੇ ਵਿੱਚ ਰੁਲ ਜਾਂਦੇ ਤੇ ਚੰਗੀ ਗੱਲ ਸੀ।
ਉਹ ਇਹ ਤੇ ਸਾਡੇ ਘਰ ਵੀਰ ਜੀ ਕੁਛ ਨਹੀਂ ਰਿਹਾ।
ਚਲੋ ਮਾਤਾ, ਹੌਸਲਾ ਰੱਖੋ, ਕੋਈ ਨਹੀਂ ਸੰਗਤ।
ਆ ਜਿਹੜੇ ਕਮਰੇ ਇਹਨਾਂ ਦੇ ਡੈਡੀ ਜਿੰਦੇ ਸੀ, ਅਸੀਂ ਪੈਲੀ ਵੇਚ ਕੇ ਬਣਾਇਆ, ਸਾਰੇ ਪਿੰਡ ਦੇ ਲੋਕਾਂ ਨੂੰ ਪਤਾ। ਸਾਡੇ ਘਰ ਟੱਟ ਗਏ। ਬਾਅਦ ਵਿੱਚ ਉਹਨਾਂ ਦੀ ਵੀ ਦੋ ਹਜ਼ਾਰ ਸਤਾਰਾਂ ਚ ਮੌਤ ਹੋ ਗਈ ਆ ਤੇ ਉਦੋਂ ਦਾ ਬਿਲਕੁਲ ਮਤਲਬ ਏਦਾਂ ਇਹ ਵੀ ਬੇਟਾ ਬਿਮਾਰ ਹੋ ਗਿਆ, ਪਰਮਾਤਮਾ ਦਾ ਭਾਣਾ। ਦੂਸਰਾ ਇਸ ਤੋਂ ਵੀ ਜ਼ਿਆਦਾ ਬਿਮਾਰ ਹੈ, ਪੇਟ 'ਚ ਪਾਣੀ ਭਰ ਗਿਆ, ਲੱਤ ਇੰਨੀ ਮੋਟੀ ਹੋਈ ਆ। ਕੋਈ ਖਰਚਾ ਨਹੀਂ ਸਾਡੇ ਕੋਲ, ਕੋਈ ਸਾਡੇ ਕੋਲ ਪੈਸਾ ਨਹੀਂ ਤੇ ਨਾ ਹੀ ਸਾਡੇ ਘਰ ਵਿੱਚ ਕੋਈ ਏਦਾਂ ਦੀ ਚੀਜ਼ ਹੈ ਜਿਹੜੀ ਅਸੀਂ ਆਪਣੇ ਘਰੋਂ ਕੱਢ ਕੇ ਖਾ ਸਕਦੇ ਆ। ਕੋਈ ਦਾਣਿਆਂ ਦਾ ਭਰੋਲਾ ਹੀ ਅੱਧਾ, ਉਹ ਵੀ ਸਾਡਾ ਰੁੜ ਗਿਆ ਹੈ। ਆਹ ਹੁਣ ਮਦਦ ਆਉਂਦੀ ਹੈ ਸਾਨੂੰ, ਪੰਜ ਪੰਜ ਕਿਲੋ ਆਟਾ ਤਿੰਨ ਚਾਰ ਥਾਂ ਤੋਂ ਜ਼ਰੂਰ ਆਇਆ ਹੈ, ਤੁਹਾਡੇ ਵਰਗੇ ਵੀਰ ਭਰਾ ਦੇਣ ਡਏ ਆ।
ਸੋ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਜਿੰਨਾ ਕੁ ਸਾਡੇ ਕੋਲ ਸਰਿਆ ਸੀ ਰਸਤ ਪਾਣੀ ਅਸੀਂ ਦੇ ਕੇ ਜਾ ਰਹੇ ਹਾਂ ਪਰਿਵਾਰ ਨੂੰ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਕੀ ਸੋ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਪਰਿਵਾਰ ਦਾ ਨੰਬਰ ਆਪਾਂ ਦੇ ਦਿੱਤਾ ਵਾ, ਤੁਸੀਂ ਸਿੱਧੀ ਵੀ ਕੰਟੈਕਟ ਕਰਕੇ ਪਰਿਵਾਰ ਨਾਲ ਗੱਲ ਕਰ ਸਕਦੇ ਹੋ। ਜੇ ਸਾਡੇ ਥਰੂ ਕਹੋਗੇ, ਅਸੀਂ ਇੱਥੇ ਹਫਤਾ ਇੱਕ ਕੈਂਪ ਲਾਉਣਾ ਵਾ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਆਪਾਂ ਵੱਧ ਤੋਂ ਵੱਧ ਇਹੋ ਜਿਹੇ ਪਰਿਵਾਰਾਂ ਦਾ ਸਹਿਯੋਗ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।